ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬੜੀ ਦੁੱਖ ਭਰੀ ਖਬਰ ਆ, ਤਾਂ ਜੋ ਸਾਰੇ ਭੈਣ ਭਰਾ ਸੋਸ਼ਲ ਮੀਡੀਆ ਤੇ ਜਾਣਦੇ ਹੋਣੇ। ਹੁਣੇ ਖਬਰ ਆਈ ਆ ਵੀ ਰਾਜਵੀਰ ਜਵੰਦਾ ਵੀਰ ਇਸ ਦੁਨੀਆ ਤੇ ਨਹੀਂ ਰਹੇ ਤੇ ਦੇਖ ਕੇ ਖਬਰ ਬਹੁਤ ਮਨ ਨੂੰ ਦੁੱਖ ਹੋਇਆ ਵੀ ਇੱਦਾਂ ਪਰਮਾਤਮਾ ਨੇ ਕਾਹਤੋਂ ਕੀਤੀ। ਭਰੀ ਜਵਾਨੀ ਸੀ ਤੇ ਰੱਬ ਨੇ ਕਹਿਰ ਕੀਤਾ ਤੇ ਬਹੁਤ ਮਨ ਖਰਾਬ ਹੋ ਗਿਆ ਦੇਖ ਕੇ, ਹੈ ਨਾ। ਵੀ ਚਲੋ ਖੈਰ, ਇਲਾਜ ਚੱਲਦਾ ਸੀਗਾ, ਵਾਹਿਗੁਰੂ ਆਰਾਮ ਦੇ ਦਿੰਦੇ, ਹੈਂ। ਧੰਨ ਗੁਰੂ ਰਾਮਦਾਸ ਜੀ, ਜਿਹੜਾ ਦਿਨ ਉਹਨਾਂ ਦਾ ਦਿਨ ਆ ਅੱਜ, ਤੇ ਬੜੀ ਧੂਮ ਧਾਮ ਨਾਲ ਦਿਨ ਮਨਾ ਹੋ ਰਿਹਾ ਉਹਨਾਂ ਦਾ। ਤੇ ਪਰਮਾਤਮਾ ਨੇ ਬਹੁਤ ਵੱਡਾ ਕਹਿਰ ਕੀਤਾ, ਤਾਂ ਜੋ ਕਰਨਾ ਨਹੀਂ ਸੀ ਚਾਹੀਦਾ, ਤੇ ਬਹੁਤ ਘਾਟਾ ਆਇਆ, ਹੈ ਨਾ। ਤੇ ਬਹੁਤ ਦੁੱਖ ਲੱਗਾ ਸੁਣ ਕੇ ਇਸ ਗੱਲ ਜਦੋਂ ਸੋਸ਼ਲ ਮੀਡੀਆ ਤੇ ਆਈ ਤੇ ਯਕੀਨ ਨਾ ਹੋਵੇ ਸੁਣ ਕੇ ਵੀ ਇੱਦਾਂ ਹੋ ਚੁੱਕੀ ਆ। ਫਿਰ ਦੇਖਿਆ ਵੀ ਵਾਕਿਆ ਹੀ ਸੱਚੀ ਗੱਲ ਆ। ਦੇਖੋ ਜੀ, ਇੰਨੇ ਦਿਨਾਂ ਬਾਅਦ ਵੈਂਟੀਲੇਟਰ ਤੇ ਰਹਿਣ ਨਾਲ ਵੀ ਤਾਂ ਵੀ ਨਹੀਂ ਆਰਾਮ ਆਇਆ ਨਾ, ਜੋ ਪਰਮਾਤਮਾ ਨੂੰ ਮਨਜ਼ੂਰ ਹੈ ਨਾ, ਤੇ ਉਹੀ ਹੋ ਕੇ ਰਹਿੰਦਾ ਆ। ਤੇ ਸਾਰਿਆਂ ਭੈਣਾਂ ਭਰਾਵਾਂ ਨੇ ਜਿੱਦਾਂ ਕਹਿ ਲਓ ਅਰਦਾਸਾਂ ਕੀਤੀਆਂ, ਪਰ ਇੱਕ ਵੀ ਨਹੀਂ ਪਰਮਾਤਮਾ ਨੇ ਸੁਣੀ। ਤੇ ਜੋ ਛੋਟੇ ਛੋਟੇ ਬੱਚੇ ਵਿਚਾਰੇ, ਉਹਨਾਂ ਨੂੰ ਆਪਣਾ ਪਿਓ ਨਹੀਂ ਲੱਭਣਾ ਹੈਗਾ ਤੇ ਮਾਂ ਨੂੰ ਪੁੱਤ ਨਹੀਂ ਲੱਭਣਾ ਨਾ, ਤੇ ਬੱਚਿਆਂ ਦੀ ਮਾਂ ਨੂੰ ਆਪਣਾ ਘਰ ਵਾਲਾ ਨਹੀਂ ਲੱਭਣਾ। ਬਹੁਤ ਕਹਿਰ ਹੋਇਆ। ਕੁਛ ਕੁ ਮਹੀਨੇ ਪਹਿਲਾਂ ਉਹਨਾਂ ਦੇ ਡੈਡੀ ਜੀ ਦੀ ਡੈਥ ਹੋ ਗਈ, ਉਹ ਤਾਂ ਸਦਮਾ ਹਜੇ ਭੁੱਲਿਆ ਨਹੀਂ ਤੇ ਰੱਬ ਨੇ ਪੈਂਦੀ ਤੇ ਹੋਰ ਪਾਤੀ। ਜਦੋਂ ਰੱਬ ਕਹਿਰ ਕਰਦਾ, ਫਿਰ ਉਹ ਸੋਚਦਾ ਨਹੀਂ ਹੈਗਾ ਵੀ ਬੰਦਿਆਂ ਦੀ ਘਾਟ ਬਹੁਤ ਮਹਿਸੂਸ ਹੁੰਦੀ ਹੈ, ਹੈ ਨਾ। ਤੇ ਬਹੁਤ ਵੱਡਾ ਘਾਟਾ ਮਹਿਸੂਸ ਹੋਇਆ ਸਾਰਿਆਂ ਨੂੰ, ਜਾਣੀ ਪਿਆ ਆ। ਬਹੁਤ ਮਾੜਾ ਹੋਇਆ ਖਬਰ ਸੁਣ ਕੇ। ਚਲੋ ਆਸ ਸੀਗੀ ਵੀ ਚਲੋ ਠੀਕ ਹੋ ਜਾਣਾ ਵੀਰ ਨੇ, ਹੈ ਨਾ। ਤੇ ਇੰਨੇ ਫੇਮਸ ਹੋਏ ਆ, ਇੰਨਾ ਨਾਂ ਉਹਨਾਂ ਦਾ, ਤੇ ਇੰਨੇ ਵਧੀਆ ਵਧੀਆ ਦਿੱਤੇ ਗਾਣੇ ਉਹਨਾਂ ਨੇ ਇੰਡਸਟਰੀ ਨੂੰ, ਹੈ ਨਾ। ਸੱਭਿਆਚਾਰਕ ਗਾਣੇ ਗਾਏ ਆ, ਕੋਈ ਲੱਚਰਤਾ ਨਹੀਂ ਗਾਈ, ਕੋਈ ਕੁਛ ਨਹੀਂ। ਤੇ ਦੇਖ ਕੇ ਬੜਾ ਮਨ ਖਰਾਬ। ਦੇਖੋ ਜੀ, ਜਿਹੜਾ ਬੰਦਾ ਇਨਸਾਨ ਦੁਖੀ ਹੁੰਦਾ ਨਾ, ਜਦੋਂ ਕਿਸੇ ਨੂੰ ਦੁੱਖ 'ਚ ਦੇਖਦਾ ਤਾਂ ਉਹਨੂੰ ਆਪਣਾ ਚੇਤੇ ਆ ਜਾਂਦਾ ਨਾ, ਆਪਣਾ ਦੁੱਖ, ਹੈ ਨਾ। ਤੇ ਹਰੇਕ, ਅੱਜ ਕੱਲ੍ਹ ਸਾਰੀ ਦੁਨੀਆ ਦੁਖੀ ਆ ਕਿਸੇ ਨਾ ਕਿਸੇ ਪਾਸੇ, ਹੈ ਨਾ, ਤੇ ਉਹਨਾਂ ਨੂੰ ਆਪਣੇ ਦੁੱਖ ਚੇਤੇ ਆ ਜਾਂਦੇ, ਮਨ ਖਰਾਬ ਹੋ ਜਾਂਦਾ। ਤੇ ਸੋ ਇਹ ਗੱਲ ਆ। ਜ਼ਿਆਦਾ ਗੱਲਾਂ ਨਾ ਕਰਦੇ ਹੋ, ਵਾਹਿਗੁਰੂ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ, ਸੱਚੇ ਪਾਤਸ਼ਾਹ ਨਾ ਕਿਰਪਾ ਕਰਨ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ। ਸਾਰੇ ਭੈਣ ਭਰਾ ਅਰਦਾਸ ਕਰੋ ਵੀਰ ਦੀ ਆਤਮਾ ਦੀ ਸ਼ਾਂਤੀ ਲਈ।